ਠੀਕ ਹੈ ਬੰਦੇ ਦਾ ਜਨਾਨੀ ਨੂੰ ਕੁੱਟਦੇ ਦੇਖੇ ਜਨਾਨੀ ਨੇ ਬੰਦਾ ਕਿਹੜਾ ਕੁੱਟਦਾ ਸੀ ਉਹ ਦੱਸੋ ਬੰਦਾ ਆ ਬੇਦਾ ਇਹ ਤਾਂ ਬੇਰੀ ਆ ਹਾਂ ਅੱਗੇ ਸਮਝਿਆ ਦੱਸੋ ਬੇਰਾ ਆਹ ਕੀ ਤਾਂ ਬੰਦੇ ਨੂੰ ਪੇਟ ਤੇ ਲਾਦੀ ਹੈ ਤੇ ਕੰਨਾਂ ਨਾਲ ਲਾਦੀ ਹੈ ਸਮਝ ਨਹੀਂ ਆਉਂਦੀ ਜਨਾਨੀ ਨੇ ਬੰਦਾ ਕੁੱਟਦਾ ਹੋਈ ਬਸ ਗੱਲ ਹੋ ਰਹੀ ਕਿ ਸਮਝੀ ਇਹ ਤਾਂ ਦੂਜਾਂ ਦੇ ਸਾਹਮਣੇ ਨਹੀਂ ਹੋਇਆ ਇਹਨੇ ਦੇਖੋ ਜੀ ਕੌਣ ਹੈ ਇਹ ਕਿੰਨੇ ਕਰ ਦਏਗਾ ਮਨ ਨਾ ਲੜਾਈ ਕਿਹਦੀ ਹੋਈ ਸੀ ਚਗਣਾ ਕਿਦਾਂ ਹੋ ਗਿਆ ਲੜਾਈ ਐਨੀ ਕਲੀਅਰ ਕੁਝ ਕੱਢ ਰਿਹਾ ਯਾਰ ਮੈਂ ਕਿਹਾ ਤੁਹਾਨੂੰ ਮੈਂ ਪੁੱਛਿਆ ਕਿੰਨੇ ਟਾਈਮ ਹੋ ਗਿਆ ਟਾਈਮ ਹੋ ਗਿਆ ਭਰਾ ਜੀ ਕਿੰਨਾ ਹੋ ਗਿਆ ਟਾਈਮ ਹੋ ਗਿਆ ਲੈ ਵਾਸਤੇ ਵਾਸਤੇ ਜੇ ਹੋਈ ਤਾਂ ਹਾਂ ਪਰ ਜੇ ਨਹੀਂ ਹੋਈ ਤਾਂ ਜਵਾਬ ਦੇ ਪਰ ਹੋਈ ਪੱਕਾ ਕੀ ਨਾ ਹੋ ਗਈ ਨਾ ਕਿਉਂ ਨਹੀਂ ਹੋਈ ਤੇ ਸੋਹੇ ਜਿਹੇ ਤੁਮਨਾ ਤਾਂ ਮੈਂ ਜਾਂਦਾ ਤੁਸੀਂ ਕਰਦਾ ਸੋਚ ਗਿਆ ਕਿ ਸਾਨੂੰ ਬ੍ਰਾਈਟ ਪੁੱਛ ਮੈਂ ਹੁਣ ਮੈਂ ਡਾਇਰੈਕਟਰ ਹਾਂ ਹੁਣ ਤੁਸੀਂ ਬੋਲਦੇ ਡਾਇਰੈਕਟਰ ਨਾਲ ਬੁਖਸਣਾ ਦੇ ਲਈ ਡਾਇਰੈਕਟਰ ਦੱਸਣਾ ਨੂੰ ਹਾਂ ਕੋਣ ਹੋਰ ਕਲੀਅਰ ਕਰਾਂਗਾ ਤੁਮੈ ਇਹ ਬਾਲਾ ਕਲੀਅਰ ਉਹਨਾਂ ਨੂੰ ਪੰਗਾ ਬੋਗਾ ਮਿਸਟਰ ਸਾਹਿਬ ਹੁੰਦੇ ਡਾਉਂਟੇ ਤੋਤੇ ਨੂੰ ਗੱਬਰੀ ਚਲੀਏ ਇਹਨੂੰ ਆਇਆ ਪੁੱਤ ਤੇਰੇ ਮੁੰਡੇ ਨੂੰ ਕਿਹੜੀ ਕੁੜੀ ਨਾਲ ਪੰਗਾ ਪੈ ਗਿਆ ਪੁੱਤ ਮਾੜਾ ਜਿਹਾ ਮੁੰਡਾ ਯਾਰ ਇਹਦੇ ਤੋਂ ਕਦੇ ਨਹੀਂ ਜੀਦਾ ਉਹ ਜਮਾਨਤ ਪਹਿਲੇ ਬੰਦ ਰਿਆ ਸੀ ਇਹਦੇ ਨੁਕਸਾਨ ਦੇ ਬੰਦ ਇਹਨੂੰ ਐ ਪੁੱਛ ਕਿ ਕਿਹੜੇ ਡਾਈ ਪਈ ਸੀ ਮਾਹਤਾ ਦੋ ਵੀ ਪੱਟੇ ਪੱਟੇ ਖੁੱਲ ਜਾਂਦੇ ਨੇ ਤੈਨੂੰ ਸਦਾ ਜਲਾਨੀ ਆ ਨਾ ਮੈਂਟਲ ਬੋਧ ਨਹੀਂ ਤੇ ਚੀਂ ਚੀਂ ਮੈਂ ਇਹ ਸੌਫਟਵੇਅਰ ਵੀ ਖਤਰਨਾਕ ਹੈ ਇਹ ਇਹ ਨਹੀਂ ਲੜਿਆ ਜਿੱਥੇ ਨਾ ਲੜੇ ਤੇ ਕੌਣ ਲੜੇ ਦੱਸੋ ਜੀ ਪੰਗਾ ਪਿਆ ਪੱਕਾ ਜੀ ਜੇ ਨਾ ਹੁੰਦਾ ਨਾ ਮੁੱਕਰ ਜਾਂਦਾ ਵੀ ਹਾਂ ਵੀ ਇਹ ਗੱਲ ਇਹ ਮੈਂ ਕਹਾਂ ਗੱਲ ਬਣਾ ਲਾ ਦਿੰਦਾ ਦੋ ਗੱਲ ਹੈ ਮੈਨੂੰ ਤਾਂ ਸ਼ਿਵਨਾਯਰ ਰੋਡ ਕਿੰਨੇ ਸਮਾਂ ਹੈ ਕਿਹੜਾਈ ਕਰਦੇ ਕਿਹੜਾਈ ਹੋਈ ਕਿ ਕਿੱਥੋਂ ਕਿੱਥੇ ਧਰਾਇ ਹੋਈ ਹੋਵੇਗੀ ਯਾਦ ਹੈ ਯਾਰ ਉਸ ਪਹਾੜ ਦਾ ਉਸ ਪੁੱਕਾ ਜ਼ਰਾ ਬੜੀ ਯਾਦ ਹੈ ਤੇ ਯਾਰਨੀ ਉਹ ਵੀ ਗੱਲ ਕਿਆ ਨਹੀਂ ਕਰਦੇ ਬਣੀ ਲੱਗੇ ਕਿ ਪੈ ਨਹੀਂ ਰਿਹਾ ਕੋਲ ਨਾ ਜੀ ਜਾਂ ਕਿ ਕਿਹਨੜਾ ਬਜੀ ਕੀ ਯੋਜਨਾ ਕਾਲੇ ਸੇ ਮੰਮੀ ਦਾ ਸਾਥ ਮੰਮੀ ਦਾ ਇਹ ਕਲੀਅਰ ਕਰੋ ਮੈਂ ਗੱਲ ਬਰਾ ਤੁਸੀਂ ਖੁਮੈਰੇ ਦੀ ਗੱਲ ਹੈ ਮੈਂ ਕਲੀਅਰ ਕਰਨਾ ਪੰਨੇ ਬਈ ਹਾਂ ਯਾਰ ਕੋਈ ਕਿਨੜਾ ਵੀ ਹੱਕ ਬਣਨਾ ਕਲੀਅਰ ਕਰਦੇ ਨਾ ਜੀ ਜਿਹੜੀ ਮੇਰੇ ਘਰ ਦੇ ਆ ਨਾ ਉਹ ਮੇਰੇ ਤੇ ਉਦੋਂ ਹੀ ਸ਼ੱਕ ਕਰੀ ਜਾਂਦਾ ਜੀ ਸਾਡੇ ਘਰ 'ਚ ਕੋਈ ਸੌ। ਫਿਰ ਕਿਨੇ ਸਾਡੇ